ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਕੁਝ ਕੁ ਸਮਾਂ ਹੋਇਆ, ਦਾਸ ਨੂੰ ਇੱਕ ਭੈਣ ਮਿਲੀ ਤੇ ਕਹਿਣ ਲੱਗੀ ਕਿ ਬੜਾ ਔਖਾ ਜਿਹਾ ਸਮਾਂ ਬਣ ਗਿਆ ਹੈ ਮੇਰੇ ਤੇ, ਬੜੀ ਮੁਸ਼ਕਲ ਦੀ ਘੜੀ ਬਣ ਗਈ ਹੈ। ਦਾਸ ਨੇ ਪੁੱਛਿਆ ਕਿ ਐਸੀ ਕੀ ਗੱਲ ਹੋ ਗਈ ਹੈ? ਉਹ ਕਹਿਣ ਲੱਗੀ ਕਿ ਵੈਸੇ ਤਾਂ ਗੁਰੂ ਦੀ ਬੜੀ ਬਖਸ਼ਿਸ਼ ਹੈ, ਬਾਣੀ ਵੀ ਪੜ੍ਹਦੀ ਹਾਂ ਤੇ ਸੰਗਤ ਵੀ ਕਰਦੀ ਹਾਂ, ਆਂਡਾ ਮੀਟ ਖਾਣਾ ਵੀ ਗੁਰੂ ਦੀ ਕਿਰਪਾ ਨਾਲ ਬੜੇ ਸਾਲਾਂ ਤੋਂ ਛੱਡਿਆ ਹੈ, ਪਰ ਦੋ ਕੁ ਮਹੀਨੇ ਹੋ ਗਏ ਹਨ, ਪਤਾ ਨਹੀਂ ਕਿਉਂ ਮੇਰਾ ਆਂਡਾ ਖਾਣ ਤੇ ਬਹੁਤ ਮਨ ਕਰਦਾ ਹੈ, ਬਾਰ-ਬਾਰ ਧਿਆਨ ਇੱਧਰ ਜਾਂਦਾ ਹੈ, ਸੋਝੀ ਵੀ ਹੈ, ਪਤਾ ਵੀ ਹੈ ਕਿ ਨਹੀਂ ਖਾਣਾ, ਪਰ ਮਨ ਬਦੋ-ਬਦੀ ਇੱਧਰ ਦੌੜਦਾ ਹੈ। ਕਿਸੇ ਵੇਲੇ ਤਾਂ ਇੰਨੀ ਕੁ ਕਾਹਲ ਪੈਂਦੀ ਹੈ ਕਿ ਜਦੋਂ ਕਿਸੇ ਨੂੰ ਖਾਂਦਾ ਦੇਖਦੀ ਹਾਂ ਤਾਂ ਦਿਲ ਕਰਦਾ ਹੈ ਕਿ ਇਸ ਕੋਲੋਂ ਖੋਹ ਕੇ ਖਾ ਲਵਾਂ। ਇਹ ਕਈ ਵਾਰੀ ਐਸਾ ਹੁੰਦਾ ਹੈ, ਗੁਰੂ ਦੀ ਕਿਰਪਾ ਨਾਲ ਕੋਈ ਔਗਣ ਤੁਹਾਡੀ ਜ਼ਿੰਦਗੀ ਵਿੱਚੋਂ ਨਿਕਲ ਚੁੱਕਾ ਹੁੰਦਾ ਹੈ, ਪਰ ਕਈ ਵਾਰੀ ਪੂਰਬਲੇ ਕਰਮਾਂ ਕਰਕੇ ਵਾਸ਼ਨਾਵਾਂ ਵਿਕਾਰ ਜਨਮ ਲੈਂਦੇ ਹਨ, ਬਿਪਤਾ ਦਾ ਸਮਾਂ ਬਣ ਜਾਂਦਾ ਹੈ। ਬੜਾ ਵਧੀਆ ਸਵਾਲ ਸੀ ਉਸ ਭੈਣ ਦਾ। ਪਤਾ ਵੀ ਹੈ ਨਹੀਂ ਖਾਣਾ, ਪਰ ਮਨ ਨਹੀਂ ਖਲੋਂਦਾ, ਕੀ ਕਰਾਂ? ਇੱਥੇ ਇੱਕ ਗੱਲ ਖੋਲ੍ਹ ਦੇਵੇ ਕਿ ਕਈ ਸਰੀਰ ਇਹ ਕਹਿ ਦਿੰਦੇ ਹਨ ਕਿ ਆਂਡਾ ਖਾਣਾ ਜਾਇਜ਼ ਹੈ, ਪਰ ਬਾਣੀ ਦੀਆਂ ਪੰਕਤੀਆਂ ਤੋਂ ਵੀ ਸਾਨੂੰ ਸੇਧ ਮਿਲਦੀ ਹੈ ਕਿ ਆਂਡੇ ਵਿੱਚ ਵੀ ਉਹੀ ਵਸਦਾ ਹੈ। ਭਾਈ ਵੀਰ ਜੀ ਦੇ ਬਚਨ ਹਨ ਕਿ ਜਿਹੜੀਆਂ ਵਸਤੂਆਂ ਵਿੱਚ ਵੀਹ ਤੋਂ ਪੱਚੀ ਪਰਸੈਂਟ ਜਾਨ ਹੈ, ਉਹੀ ਖਾਣੀਆਂ ਜਾਇਜ਼ ਹਨ, ਜਿਨ੍ਹਾਂ ਵਿੱਚ ਪੂਰੀ ਜਾਨ ਹੈ ਉਹ ਖਾਣੀਆਂ ਜਾਇਜ਼ ਨਹੀਂ ਹਨ। ਜੋ ਸਬਜ਼ੀਆਂ ਜਾਂ ਫਲ ਅਸੀਂ ਖਾਂਦੇ ਹਾਂ, ਇਹਨਾਂ ਵਿੱਚ ਚੌਥਾ ਹਿੱਸਾ ਜਾਨ ਗਿਣੀ ਗਈ ਹੈ। ਪੱਤਿਆਂ ਵਿੱਚ ਵੀ ਜਾਨ ਹੈ, ਇਹ ਵੀ ਵਧਦੇ ਫੁੱਲਦੇ ਹਨ, ਇਹਨਾਂ ਵਿੱਚ ਵੀ ਪੱਚੀ ਪਰਸੈਂਟ ਜਾਨ ਗਿਣੀ ਜਾਂਦੀ ਹੈ। ਭਾਵ ਕਿ ਕਿੰਨੇ ਹੀ ਪਦਾਰਥ ਨਿਰੰਕਾਰ ਨੇ ਸਾਡੇ ਖਾਣ ਲਈ ਬਣਾਏ ਹਨ, ਜਿਨ੍ਹਾਂ ਵਿੱਚ ਚੌਥਾ ਹਿੱਸਾ ਜਾਨ ਗਿਣੀ ਜਾਂਦੀ ਹੈ, ਉਹੀ ਖਾਣੇ ਜਾਇਜ਼ ਹਨ। ਜਿਨ੍ਹਾਂ ਵਿੱਚ ਪੂਰੀ ਜਾਨ ਹੈ, ਉਹ ਖਾਣੇ ਜਾਇਜ਼ ਨਹੀਂ। ਹੁਣ ਉਸ ਭੈਣ ਦਾ ਸਵਾਲ ਸੀ ਕਿ ਮਨ ਕਿਸੇ ਐਸੇ ਪਦਾਰਥ ਵੱਲ ਤੁਰ ਪਿਆ ਹੈ ਜੋ ਗੁਰਮਤਿ ਅਨੁਸਾਰ ਖਾਣਾ ਜਾਇਜ਼ ਨਹੀਂ। ਦਾਸ ਨੇ ਉਸ ਉਸ ਨੂੰ ਬੇਨਤੀ ਕੀਤੀ ਕਿ ਤੂੰ ਸਾਹਸ ਰੱਖੀਂ, ਹਿੰਮਤ ਨਾ ਹਾਰੀਂ, ਆਪਣੇ ਮਨ ਨੂੰ ਹਾਵੀ ਨਾ ਹੋਣ ਦੇਵੀਂ, ਗੁਰੂ ਦੀਆਂ ਕਥਾ ਕਹਾਣੀਆਂ ਸੁਣਾ ਕੇ ਆਪਣੇ ਮਨ ਨੂੰ ਉੱਧਰ ਮੋੜਨ ਦਾ ਯਤਨ ਕਰੀਂ ਤੇ ਨਾਲ ਹੀ ਆਪਣੇ ਮਨ ਨੂੰ ਇਹ ਸਮਝਾ ਕਿ ਕਿ ਮਨਾ, ਜਿਸ ਗੱਲ ਵਿੱਚ ਮੇਰਾ ਮਾਲਕ, ਮੇਰਾ ਕਲਗੀਧਰ ਪਿਤਾ ਰਾਜ਼ੀ ਨਹੀਂ, ਤੂੰ ਉੱਧਰ ਕਿਉਂ ਦੌੜਦਾ ਹੈ?
ਇੱਕ ਗੱਲ ਪੱਕੀ ਜਾਣ ਲੈਣੀ ਕਿ ਸਾਰੇ ਸੁੱਖ, ਸਾਰੀਆਂ ਖੁਸ਼ੀਆਂ ਗੁਰੂ ਦੀ ਪ੍ਰਸੰਨਤਾ ਵਿੱਚ ਹਨ। ਜੇ ਗੁਰੂ ਦੀ ਖੁਸ਼ੀ ਨਾ ਮਿਲੀ ਤਾਂ ਸੁੱਖ ਵੀ ਦੁੱਖ ਬਣ ਜਾਂਦੇ ਹਨ। ਗੁਰਸਿੱਖ ਗੁਰੂ ਨਾਲ ਅੰਦਰੋਂ ਪਿਆਰ ਕਰਨ ਵਾਲੇ ਦਾ ਤਾਂ ਜੇ ਗੁਰੂ ਰੁੱਸ ਜਾਵੇ, ਉਹਦਾ ਤਾਂ ਜਿਉਣਾ ਔਖਾ ਹੋ ਜਾਂਦਾ ਹੈ, ਇੱਕ ਪਲ ਵੀ ਕੱਟਣਾ ਔਖਾ ਹੋ ਜਾਂਦਾ ਹੈ। ਦਾਸ ਨੇ ਉਸ ਭੈਣ ਨੂੰ ਬੇਨਤੀ ਕੀਤੀ ਕਿ ਪਹਿਲੀ ਗੱਲ ਤਾਂ ਤੂੰ ਆਪਣੇ ਮਨ ਨੂੰ ਮਜ਼ਬੂਤ ਰੱਖੀਂ ਤੇ ਦੂਸਰਾ ਤੂੰ ਆਪਣਾ ਜਪ ਤਪ ਵਧਾ ਦੇ। ਆਪਣੇ ਨਿਤਨੇਮ ਤੋਂ ਇਲਾਵਾ ਇੱਕ ਪਾਠ ਸੁਖਮਨੀ ਸਾਹਿਬ ਦਾ ਨਿੱਤ ਕਰ ਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰੀ ਜਾ ਕਿ ਸਤਿਗੁਰੂ ਜੀ, ਆਪ ਹੀ ਕਿਰਪਾ ਕਰੋ ਤੇ ਮੇਰੇ ਮਨ ਨੂੰ ਮੋੜੋ। ਮੇਰਾ ਮਨ ਐਸੀ ਚੀਜ਼ ਵੱਲ ਦੌੜ ਰਿਹਾ ਹੈ ਜਿਸ ਦੀ ਗੁਰਮਤਿ ਅਨੁਸਾਰ ਮਨਾਹੀ ਹੈ। ਆਪ ਹੀ ਮੈਨੂੰ ਸੰਭਾਲ ਲਓ, ਕਿਧਰੇ ਮੈਂ ਆਪਣੇ ਮਨ ਦੇ ਮਗਰ ਲੱਗ ਕੇ ਗੁਰਮਤਿ ਦੇ ਉਲਟ ਨਾ ਤੁਰ ਪਵਾਂ। ਇਹ ਮੇਰਾ ਮਨ ਜੋ ਗਲਤ ਪਾਸੇ ਦੌੜ ਰਿਹਾ ਹੈ, ਇਹ ਆਪ ਜੀ ਦੀ ਕਿਰਪਾ ਨਾਲ ਵੱਸ ਵਿੱਚ ਆ ਸਕਦਾ ਹੈ। ਇਹ ਉਸ ਬੀਬੀ ਨੇ ਆਪ ਦੱਸਿਆ ਕਿ ਇੱਕ ਮਹੀਨਾ ਪਾਠ ਕਰਨ ਤੇ ਅਰਦਾਸ ਕਰਨ ਤੋਂ ਬਾਅਦ ਪਤਾ ਨਹੀਂ ਕੀ ਬਿਰਤੀ ਬਣ ਗਈ ਕਿ ਸੁਰਤੀ ਵਿੱਚ ਇੰਜ ਨਜ਼ਰ ਆਉਣ ਲੱਗ ਪਿਆ ਕਿ ਜਿਵੇਂ ਕਿਸੇ ਨੇ ਆਂਡਾ ਪਕੜਿਆ ਹੈ, ਉਬਾ ਉਬਾਲਿਆ ਤਾਂ ਉਸ ਆਂਡੇ ਨੂੰ ਕੀੜੇ ਚੰਬੜੇ ਹੋਏ ਹਨ। ਸੁਰਤੀ ਵਿੱਚ ਇੰਜ ਨਕਸ਼ਾ ਬਣ ਗਿਆ। ਜੋ ਮਨ ਕਹਿੰਦਾ ਸੀ ਕਿਸੇ ਹੱਥੋਂ ਖੋਹ ਕੇ ਖਾ ਲਵਾਂ, ਹੁਣ ਧਿਆਨ ਵੀ ਆਵੇ ਤਾਂ ਆਂਡੇ ਨਾਲ ਕੀੜੇ ਨਜ਼ਰ ਆਉਂਦੇ ਸਨ। ਹੁਣ ਖਿਆਲ ਵੀ ਆਵੇ ਕਿ ਖੋਹ ਕੇ ਕੀ ਖਾਵਾਂ ਆਂਡਾ, ਸਗੋਂ ਉਲਟੀ ਆਉਣ ਨੂੰ ਕਰਦੀ ਸੀ ਕਿ ਆਂਡੇ ਨਾਲ ਕੀੜੇ ਚਿੰਬੜੇ ਹਨ। ਭਾਵ ਉਸ ਦੀ ਕਿਰਪਾ ਨਾਲ ਹੀ ਮਨ ਵੱਸ ਵਿੱਚ ਆਉਂਦਾ ਹੈ। ਇੱਕ ਗੱਲ ਯਾਦ ਰੱਖਿਓ, ਜਦੋਂ ਅਸੀਂ ਬਾਣੀ ਦਾ ਨਿਤਨੇਮ ਵਧਾ ਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਤਾਂ ਉਹ ਆਪ ਸਾਡੀ ਬਾਂਹ ਫੜਦਾ ਹੈ। ਉਸ ਦੀ ਡਿਊਟੀ ਲੱਗ ਜਾਂਦੀ ਹੈ ਸਾਡੇ ਅੰਦਰ ਪੈਦਾ ਹੋਏ ਔਗਣ ਨੂੰ, ਮਾੜੀ ਮੱਤ ਨੂੰ, ਵਿਕਾਰ ਨੂੰ, ਵਾਸਨਾ ਨੂੰ ਦੂਰ ਕਰਨ ਦੀ। ਸਿਰਫ ਲੋੜ ਹੈ ਉਸ ਦੀ ਸ਼ਰਨ ਵਿੱਚ ਆਉਣ ਦੀ, ਉਸ ਦਾ ਬਣਨ ਦੀ, ਉਸ ਦੇ ਚਰਨਾਂ ਵਿੱਚ ਨਿਮਾਣੇ ਹੋ ਕੇ ਬੇਨਤੀ ਕਰਨ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।